ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੇਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਕੁੰਡਲਿਨੀ ਊਰਜਾ ਨੂੰ ਉੱਪਰ ਚੱਕ ਕੇ ਕਿਵੇਂ ਜੀਵਨ ਨੂੰ ਬਦਲੀਏ। ਸੋ ਦੋਸਤੋ, ਕੁੰਡਲਿਨੀ ਊਰਜਾ ਇੱਕ ਅਧਿਆਤਮਿਕ ਊਰਜਾ ਹੈ। ਇਹ ਸਾਡੇ ਸਰੀਰ ਦੇ ਅੰਦਰ ਦੀ ਊਰਜਾ ਹੈ, energy ਹੈ, ਜੋ ਸਾਡੇ ਜੀਵਨ ਦੇ ਵਿੱਚ ਸਾਨੂੰ ਸਮਾਜਿਕ, ਆਰਥਿਕ ਅਤੇ ਮਾਨਸਿਕ ਤੌਰ ਤੇ ਸਟੇਬਲ ਰੱਖਦੀ ਹੈ। ਜਿਸ ਕਿਸੇ ਦੇ ਇਨਸਾਨ ਦੀ ਕੁੰਡਲਿਨੀ ਊਰਜਾ ਐਕਟਿਵ ਨਹੀਂ, ਜਿਸ ਕਿਸੇ ਇਨਸਾਨ ਦੇ ਵਿੱਚ ਕੁੰਡਲਿਨੀ ਚੱਕਰ ਐਕਟਿਵ ਨਹੀਂ ਜਾਂ ਕੁੰਡਲਿਨੀ ਊਰਜਾ ਸੁਸਤ ਹੋ ਚੁੱਕੀ ਆ, ਸੌਂ ਚੁੱਕੀ ਆ, ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖਾਂ ਦਾ ਆਗਮਨ ਹੁੰਦਾ ਹੈ। ਐਸੇ ਇਨਸਾਨ ਜਿਨ੍ਹਾਂ ਦੀ ਕੁੰਡਲਿਨੀ ਊਰਜਾ ਸਹੀ ਨਹੀਂ ਹੈ, ਸੁਸਤ ਹੋ ਚੁੱਕੀ ਹੈ, ਐਸੇ ਇਨਸਾਨ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਮਾਨਸਿਕ ਤੌਰ ਤੇ ਪਛੜ ਜਾਂਦੇ ਹਨ। ਉਹਨਾਂ ਦੇ ਡਰ, ਉਹਨਾਂ ਦੇ ਮਨ ਦੇ ਵਿੱਚ ਇੱਕ ਅਜੀਬ ਅਜਨਬੀ ਡਰ ਹਰ ਵਕਤ ਬਣਿਆ ਰਹਿੰਦਾ ਹੈ। ਉਹਨਾਂ ਨੂੰ ਇੰਜ ਲੱਗਦਾ ਰਹਿੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਮਾੜਾ ਹੋਣ ਵਾਲਾ ਹੈ ਜਾਂ ਕੁਝ ਮਾੜਾ ਹੋਵੇਗਾ, ਤੇ ਐਸਾ ਹੁੰਦਾ ਵੀ ਹੈ ਕਿ ਉਹਨਾਂ ਦੇ ਜੀਵਨ ਦੇ ਵਿੱਚ ਮਾੜਾ ਹੋ ਜਾਂਦਾ ਹੈ ਤੇ ਸਦਾ ਹੀ ਮਾੜੇ ਹਾਲਾਤ ਬਣੇ ਰਹਿੰਦੇ ਹਨ, ਕਦੇ ਆਰਥਿਕ ਤੌਰ ਤੇ, ਕਦੇ ਮਾਨਸਿਕ ਤੌਰ ਤੇ, ਕਦੇ ਸਰੀਰਕ ਤੌਰ ਤੇ। ਐਸੇ ਇਨਸਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਪੋਜ਼ਿਟਿਵ ਸਟੇਬਿਲਿਟੀ ਨਹੀਂ ਆਉਂਦੀ। ਐਸੇ ਇਨਸਾਨ ਆਪਣੇ ਆਪ ਨੂੰ ਪੋਜ਼ਿਟਿਵ ਗਰੋ ਨਹੀਂ ਕਰ ਪਾਉਂਦੇ, ਉਹ ਨਕਾਰਾਤਮਕ ਹੀ ਰਹਿੰਦੇ ਹਨ। ਹੁਣ ਆਪਾਂ ਇਸ ਵਿਸ਼ੇ ਦੇ ਉੱਤੇ ਅੱਜ ਵਿਚਾਰ ਕਰਦੇ ਹਾਂ ਕਿ ਕੁੰਡਲਿਨੀ ਊਰਜਾ ਨੂੰ ਐਕਟਿਵ ਕਰਕੇ ਕਿਵੇਂ ਜੀਵਨ ਨੂੰ ਬਦਲਿਆ ਜਾ ਸਕਦਾ ਹੈ। ਕੁੰਡਲਿਨੀ ਊਰਜਾ ਇਹ ਜੀਵਨ ਸ਼ਕਤੀ ਹੈ, ਇਹ ਬ੍ਰਹਮ ਸ਼ਕਤੀ ਹੈ। ਕੁੰਡਲਿਨੀ ਊਰਜਾ ਸਾਨੂੰ ਆਧਿਆਤਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਮਾਨਸਿਕ ਤੌਰ ਤੇ ਉੱਪਰ ਉਠਾਉਂਦੀ ਹੈ। ਅਸੀਂ ਜੀਵਨ ਜਾਂਚ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਉਣ ਦੇ ਕਾਬਿਲ ਹੋ ਜਾਂਦੇ ਹਾਂ। ਪਰ ਜਿਨ੍ਹਾਂ ਲੋਕਾਂ ਦੀ ਕੁੰਡਲਿਨੀ ਊਰਜਾ ਸੁਸਤ ਹੋ ਚੁੱਕੀ ਹੈ, ਡੀਐਕਟੀਵੇਟ ਹੋ ਚੁੱਕੀ ਹੈ, ਉਹ ਇਨਸਾਨ ਬਹੁਤ ਸਾਰੇ ਦੁੱਖਾਂ, ਤਕਲੀਫਾਂ, ਚਿੰਤਾਵਾਂ ਦੇ ਨਾਲ ਘਿਰੇ ਰਹਿੰਦੇ ਹਨ। ਹੁਣ ਆਪਾਂ ਇੱਥੇ ਇਸ ਨੂੰ ਉਤਾਹਾਂ ਚੱਕਣ ਦੀ ਗੱਲ ਕਰ ਰਹੇ ਹਾਂ। ਇਸ ਨੂੰ ਉਤਾਹਾਂ ਚੱਕਣਾ ਕਿਵੇਂ ਹੈ? ਕੁੰਡਲਿਨੀ ਊਰਜਾ ਨੂੰ ਉਤਾਹਾਂ ਚੱਕਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਧਿਆਨ ਦਾ ਅਭਿਆਸ ਕਰਨਾ ਜ਼ਰੂਰੀ ਹੈ। ਕਿਸ ਤਰ੍ਹਾਂ ਦੇ ਧਿਆਨ ਦਾ ਅਭਿਆਸ ਸਾਡੇ ਲਈ ਜ਼ਰੂਰੀ ਹੈ, ਉਹ ਤੁਹਾਨੂੰ ਅਸੀਂ ਵਿਸਥਾਰ ਪੂਰਵਕ ਦੱਸਾਂਗੇ, ਤੇ ਇਹ ਕੁੰਡਲਿਨੀ ਊਰਜਾ ਕਿਸ ਤਰੀਕੇ ਦੇ ਨਾਲ ਐਕਟਿਵ ਹੁੰਦੀ ਹੈ, ਅਸੀਂ ਇਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਅਸੀਂ ਨਿੱਜੀ ਤੌਰ ਤੇ ਇਹ ਤਜਰਬੇ ਹਾਸਲ ਕੀਤੇ ਹਨ, ਖੁਦ ਅਭਿਆਸ ਕੀਤੇ ਹਨ ਤੇ ਆਪਣੇ ਜੀਵਨ ਨੂੰ ਬਦਲਿਆ ਹੈ। ਬਹੁਤ ਸਾਰੀਆਂ ਬਿਮਾਰੀਆਂ ਤੋਂ ਅਸੀਂ ਨਿਜਾਤ ਪਾਈ ਹੈ, ਮਾਨਸਿਕ ਚਿੰਤਾਵਾਂ ਤੋਂ ਨਿਜਾਤ ਪਾਈ ਹੈ।
ਤੁਹਾਡੀ ਕੁੰਡਲਿਨੀ ਊਰਜਾ ਜੇਕਰ ਡੀਐਕਟੀਵੇਟ ਹੋ ਚੁੱਕੀ ਹੈ ਤੇ ਤੁਹਾਨੂੰ ਪੈਰ ਪੈਰ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ। ਹੁਣ ਆਪਾਂ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਧਿਆਨ ਦੀ ਸ਼ੁਰੂਆਤ ਕਰਨੀ ਹੈ? ਕੁੰਡਲਿਨੀ ਅਭਿਆਸ ਕਰਨ ਤੋਂ ਪਹਿਲਾਂ ਸਾਨੂੰ ਅੱਜ ਤੱਕ ਇਹੀ ਸਮਝ ਨਹੀਂ ਆਇਆ, ਮਨੁੱਖ ਸੁੱਤਿਆ ਹੋਇਆ ਜੀਵਨ ਨੂੰ ਬਤੀਤ ਕਰ ਰਿਹਾ ਹੈ, ਮਨੁੱਖ ਨੂੰ ਇਹੀ ਸਮਝ ਨਹੀਂ ਆਇਆ ਕਿ ਉਸਨੇ ਸਵਾਸ ਕਿਵੇਂ ਲੈਣਾ ਹੈ। ਅੱਜ ਕੱਲ੍ਹ ਦੇ ਜਿਮ ਕਰਨ ਵਾਲੇ ਮੁੰਡੇ ਸਿਰਫ ਆਪਣੇ ਸਵਾਸ ਨੂੰ ਹਿਰਦੇ ਤੱਕ ਹੀ ਸੀਮਤ ਰੱਖਦੇ ਹਨ, ਆਪਣੀ ਛਾਤੀ ਤੱਕ ਹੀ ਸੀਮਤ ਰੱਖਦੇ ਹਨ, ਜਿਸ ਦੀ ਵਜ੍ਹਾ ਦੇ ਕਰਕੇ ਤੁਸੀਂ ਦੇਖੋਗੇ ਕਿ ਜੋ ਜਿਮ ਕਰਨ ਵਾਲੇ ਮੁੰਡੇ ਹਨ, ਇੱਕ ਸਮੇਂ ਤੇ ਆ ਕੇ ਬਹੁਤ ਜ਼ਿਆਦਾ ਨਕਾਰਾਤਮਕਤਾ ਦੇ ਨਾਲ, ਨੈਗੇਟਿਵਿਟੀ ਦੇ ਨਾਲ ਭਰ ਜਾਂਦੇ ਹਨ। ਸੋ ਅਸੀਂ ਆਪਣੇ ਸਵਾਸ ਨੂੰ ਪੇਟ ਦੀ ਗਹਿਰਾਈ ਤੱਕ ਲੈ ਕੇ ਜਾਣਾ ਹੈ। ਕਹਿਣ ਤੋਂ ਭਾਵ ਆਪਣੀ ਨਾਭੀ ਤੋਂ ਹੇਠਾਂ ਤੱਕ ਆਪਾਂ ਆਪਣੇ ਸਵਾਸ ਨੂੰ ਲੈ ਕੇ ਜਾਣਾ ਹੈ। ਇੱਥੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਸਵਾਸ ਦੀ ਜਿੰਨੀ ਗਹਿਰਾਈ ਵਿੱਚ ਉਤਰ ਸਕੀਏ, ਓਨਾ ਹੀ ਸਾਡੇ ਲਈ ਵਧੀਆ ਹੋਵੇਗਾ। ਇਸ ਇਹ ਅਭਿਆਸ ਤੁਸੀਂ ਬੈਠ ਕੇ ਵੀ ਕਰ ਸਕਦੇ ਹੋ, ਲੇਟ ਕੇ ਵੀ ਕਰ ਸਕਦੇ ਹੋ। ਬਸ ਕਰਨਾ ਕੀ ਹੈ, ਸਵਾਸ ਨੂੰ ਅੰਦਰ ਜਾਂਦਿਆਂ ਹੋਇਆਂ ਵੇਖਣਾ, ਪੇਟ ਪੂਰਾ ਫੁੱਲੇ, ਪੇਟ ਵਿੱਚ ਪੂਰੀ ਫੁਲਾਵਟ ਆਵੇ ਤੇ ਤੁਹਾਨੂੰ ਮਹਿਸੂਸ ਹੋਵੇ ਕਿ ਤੁਹਾਡੀ ਨਾਭੀ ਤੋਂ ਹੇਠਾਂ ਤੱਕ ਤੁਹਾਡੇ ਸਵਾਸ ਦੀ ਚੋਟ ਪੈ ਰਹੀ ਹੈ। ਇੱਕ ਤਿੰਨ ਚਾਰ ਦਿਨ ਦਾ ਅਭਿਆਸ ਤੁਸੀਂ ਇਸ ਤਰ੍ਹਾਂ ਕਰੋ, ਜਦੋਂ ਤੁਹਾਨੂੰ ਮਹਿਸੂਸ ਹੋਣ ਲੱਗ ਜਾਵੇ ਕਿ ਤੁਹਾਡੀ ਨਾਭੀ ਦੇ ਉੱਤੇ, ਨਾਭੀ ਤੋਂ ਹੇਠਾਂ ਤੁਹਾਡੇ ਸਵਾਸ ਦਾ ਦਬਾਅ ਬਣ ਰਿਹਾ ਹੈ, ਤਾਂ ਤੁਹਾਡੀ ਬਾਡੀ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਪੋਜ਼ਿਟਿਵ energy ਦਾ ਫੈਲਾਅ ਹੋਵੇਗਾ, ਐਕਟਿਵ ਹੋ ਜਾਵੇਗੀ। ਤੁਹਾਡੀ ਬਾਡੀ ਤੁਹਾਨੂੰ ਦੱਸਣ ਲੱਗ ਜਾਵੇਗੀ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਊਰਜਾ ਪੈਦਾ ਹੋਈ ਹੈ, ਐਕਟਿਵ ਹੋਈ ਹੈ। ਉਸ ਤੋਂ ਬਾਅਦ ਅਸੀਂ ਕੁੰਡਲਿਨੀ ਊਰਜਾ ਨੂੰ ਐਕਟਿਵ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੇ ਸੱਤੇ ਚੱਕਰਾਂ ਦੇ ਨਾਲ ਸੰਬੰਧਿਤ ਗਿਆਨ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾ ਚੱਕਰ ਜੜ ਚੱਕਰ ਹੁੰਦਾ ਹੈ, ਜਿਸ ਨੂੰ ਅਸੀਂ ਰੂਟ ਚੱਕਰ ਵੀ ਬੋਲਦੇ ਹਾਂ, ਮੇਨ ਚੱਕਰ ਵੀ ਬੋਲਦੇ ਹਾਂ, ਜਿਸ ਦੀ ਜਿਸ ਨੂੰ ਅਸੀਂ ਨੀਂਹ ਚੱਕਰ ਵੀ ਬੋਲਦੇ ਹਾਂ। ਇਸ ਦਾ ਜੋ ਬੇਸਿਕ ਤੱਤ ਹੈ ਉਹ ਜ਼ਮੀਨ, ਮਿੱਟੀ ਦੱਸਿਆ ਜਾਂਦਾ ਹੈ ਅਤੇ ਇਸ ਨੂੰ ਐਕਟਿਵ ਕਰਨ ਦੇ ਲਈ ਤੁਹਾਨੂੰ ਲਮ ਮੰਤਰ ਦੀ ਵਰਤੋਂ ਕਰਨੀ ਪਵੇਗੀ। ਅਗਰ ਤੁਸੀਂ ਨਹੀਂ ਵੀ ਲਮ ਮੰਤਰ ਦੀ ਵਰਤੋਂ ਕਰਦੇ ਤਾਂ ਤੁਸੀਂ ਓਮ ਦੀ ਵਰਤੋਂ ਵੀ ਕਰ ਸਕਦੇ ਆ, ਕਿਉਂਕਿ ਓਮ ਸਰਵਵਿਆਪੀ ਮੰਤਰ ਦੱਸਿਆ ਜਾਂਦਾ ਹੈ।
ਇਹ ਰੈੱਡ ਮਹਿਰੂਨ ਕਲਰ ਦਾ ਦੱਸਿਆ ਜਾਂਦਾ, ਇਹਦੀਆਂ ਚਾਰ ਪੰਖੜੀਆਂ ਹਨ। ਬਸ ਸਵਾਸ ਜਿੰਨੀ ਗਹਿਰਾਈ ਤੱਕ ਤੁਹਾਡੇ ਉਤਰੇਗਾ, ਤੁਹਾਡੇ ਗੁਪਤ ਅੰਗ ਤੇ ਉੱਤੇ ਇੱਕ ਚੋਟ ਪੈਦਾ ਹੋਵੇਗੀ, ਤੁਹਾਡੇ ਹੇਠਲੀਆਂ ਮਾਸਪੇਸ਼ੀਆਂ ਸੁੰਗੜਨਗੀਆਂ ਤੇ ਐਕਟਿਵ ਹੋਣਗੀਆਂ। ਜਦੋਂ ਤੁਹਾਡੀਆਂ ਇਹ ਵਾਲੀਆਂ ਮਾਸਪੇਸ਼ੀਆਂ ਸੁੰਗੜਨ ਤੇ ਐਕਟਿਵ ਹੋਣ ਲੱਗ ਗਈਆਂ ਤਾਂ ਤੁਹਾਡੇ ਜੜ ਚੱਕਰ ਦੇ ਐਕਟਿਵ ਹੋਣ ਦੇ ਚਾਂਸਸ ਵੱਧ ਜਾਣਗੇ। ਜੇਕਰ ਤੁਹਾਡੀਆਂ ਇਹ ਵਾਲੀਆਂ ਮਾਸਪੇਸ਼ੀਆਂ ਸੁੰਗੜਦੀਆਂ ਅਤੇ ਐਕਟੀਵੇਟ ਨਹੀਂ ਹੁੰਦੀਆਂ, ਐਕਟਿਵ ਨਹੀਂ ਹੁੰਦੀਆਂ, ਤਾਂ ਤੁਹਾਨੂੰ ਲੰਮੇ ਅਭਿਆਸ ਦੀ ਜ਼ਰੂਰਤ ਪੈ ਸਕਦੀ ਹੈ। ਉਸ ਤੋਂ ਬਾਅਦ ਸਵਾਧਿਸਥਾਨ ਚੱਕਰ ਹੁੰਦਾ। ਸਵਾਧਿਸਥਾਨ ਚੱਕਰ, ਇਸ ਨੂੰ ਜਲ ਚੱਕਰ ਵੀ ਬੋਲਦੇ ਆ। ਇਹ ਚੱਕਰ ਸਾਡੇ ਗੁਪਤ ਅੰਗ ਤੋਂ ਥੋੜਾ ਜਿਹਾ ਉੱਪਰ ਹੁੰਦਾ ਤੇ ਨਾਭੀ ਤੋਂ ਹੇਠਾਂ ਹੁੰਦਾ। ਇਸ ਚੱਕਰ ਨੂੰ ਜਦੋਂ ਅਸੀਂ ਐਕਟਿਵ ਕਰਦੇ ਹਾਂ ਤੇ ਇਸ ਦਾ ਜੋ ਮੰਤਰ ਹੈ ਵਮ ਹੈ। ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਅਸੀਂ ਜੇਕਰ ਤੁਸੀਂ ਇਸ ਨੂੰ ਮੰਤਰ ਨੂੰ ਨਹੀਂ ਵਰਤਣਾ ਚਾਹੁੰਦੇ, ਤੁਸੀਂ ਉਹ ਮੰਤਰ ਦਾ ਜਾਪ ਕਰ ਸਕਦੇ ਹੋ। ਉਹ ਮੰਤਰ ਸਭ ਵਿਆਪੀ ਮੰਤਰ ਹੈ। ਹੁਣ ਆਪਾਂ ਇੱਥੇ ਵਮ ਮੰਤਰ ਦਾ ਜਾਪ ਕਰਨਾ ਹੈ। ਜਦੋਂ ਤੁਸੀਂ ਵਮ ਮੰਤਰ ਦਾ ਜਾਪ ਕਰੋਗੇ, ਤੁਹਾਡੇ ਗੁਪਤ ਅੰਗ ਤੋਂ ਥੋੜਾ ਜਿਹਾ ਉੱਪਰ ਤੇ ਨਾਭੀ ਤੋਂ ਹੇਠਾਂ ਇੱਕ ਦਬਾਅ ਪੈਦਾ ਹੋਵੇਗਾ। ਤੁਹਾਨੂੰ ਲੱਗੇਗਾ ਕਿ ਕੋਈ ਊਰਜਾ ਉਸ ਜਗ੍ਹਾ ਉੱਤੇ ਦਬਾਅ ਪਾ ਰਹੀ ਹੈ। ਜਦੋਂ ਤੁਹਾਡਾ ਜੜ ਚੱਕਰ ਐਕਟਿਵ ਹੋਵੇਗਾ, ਉੱਥੇ ਤੁਹਾਨੂੰ ਲਾਲ ਰੰਗ ਦੀ, ਰੈੱਡ ਕਲਰ ਦੀ ਰੋਸ਼ਨੀ ਵੀ ਦਿਖਾਈ ਦੇ ਸਕਦੀ ਹੈ, ਨਹੀਂ ਤਾਂ ਤੁਹਾਨੂੰ ਸਫੇਦ ਰੰਗ ਦੀ ਰੋਸ਼ਨੀ ਵੀ ਦਿਖਾਈ ਦੇ ਸਕਦੀ ਹੈ। ਅਲੱਗ-ਅਲੱਗ ਜਾਤਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਰੋਸ਼ਨੀਆਂ ਵਿਖਾਈ ਦਿੰਦੀਆਂ ਹਨ। ਇਹ ਕੋਈ ਉਲਝਣ ਵਾਲੀ ਜ਼ਰੂਰਤ ਨਹੀਂ ਵੀ ਤੁਹਾਨੂੰ ਲਾਲ ਰੰਗ ਹੀ ਵਿਖਾਈ ਦੇਵੇਗਾ ਤੇ ਤੁਹਾਡਾ ਜੜ ਚੱਕਰ ਐਕਟਿਵ ਹੋਵੇਗਾ। ਜਿਵੇਂ ਜਿਵੇਂ ਤੁਹਾਡੇ ਚੱਕਰ ਐਕਟਿਵ ਹੁੰਦੇ ਜਾਣਗੇ, ਉਹਦਾ ਉਸ ਸਥਾਨ ਦੇ ਉੱਤਰ ਉੱਤੇ ਉਹਨਾਂ ਸਥਾਨਾਂ ਦੇ ਉੱਤੇ ਜਿੱਥੇ ਇਹ ਚੱਕਰ ਬਿਰਾਜਮਾਨ ਹਨ, ਉਹਨਾਂ ਸਥਾਨਾਂ ਦੇ ਉੱਤੇ ਤੁਹਾਨੂੰ ਗਰਮੀ, ਹੌਟਨੈਸ ਦੀ ਮਹਿਸੂਸ ਹੋਵੇਗੀ। ਇਸ ਤੋਂ ਬਾਅਦ ਤੁਹਾਡਾ ਆਉਂਦਾ ਹੈ ਮਣੀਪੁਰਾ ਚੱਕਰ, ਜਿਸ ਨੂੰ ਨਾਭੀ ਚੱਕਰ ਵੀ ਬੋਲਦੇ ਹਨ, ਜਿਸ ਨੂੰ ਸੋਲਰ ਪਲੈਕਸ ਚੱਕਰ ਵੀ ਬੋਲਦੇ ਹਨ। ਇਹ ਨਾਭੀ ਚੱਕਰ, ਇਸ ਦਾ ਰੰਗ ਪੀਲਾ ਦੱਸਿਆ ਜਾਂਦਾ ਹੈ, ਜਦੋਂ ਕਿ ਸਵਾਧਿਸਥਾਨ ਚੱਕਰ ਦਾ ਰੰਗ ਸੰਤਰੀ ਦੱਸਿਆ ਜਾਂਦਾ ਹੈ। ਤੇ ਸਵਾਧਿਸਥਾਨ ਚੱਕਰ ਨੂੰ ਐਕਟਿਵ ਕਰਨ ਦੇ ਲਈ ਇਸ ਦਾ ਜੋ ਮੰਤਰ ਹੈ ਉਹ ਵਮ ਹੈ। ਇਸ ਦੀਆਂ ਛੇ ਪੱਤੀਆਂ ਹਨ। ਤੁਸੀਂ ਇਹ ਪੱਤੀਆਂ ਦੇ ਉੱਤੇ ਧਿਆਨ ਨਹੀਂ ਲਗਾਉਣਾ, ਸਿਰਫ ਤੁਸੀਂ ਊਰਜਾ ਦੇ ਉੱਤੇ ਧਿਆਨ ਲਗਾਉਣਾ। ਤੁਹਾਡੀ ਊਰਜਾ ਉਤਾਂਹ ਨੂੰ ਆਉਂਦੀ ਤੁਹਾਨੂੰ ਮਹਿਸੂਸ ਹੋਵੇਗੀ, ਤੁਹਾਡੀ ਰੀੜ੍ਹ ਦੀ ਹੱਡੀ ਦੇ ਵਿੱਚ ਗਰਮਾਇਸ਼ ਤੁਹਾਨੂੰ ਮਹਿਸੂਸ ਹੋਵੇਗੀ।
ਤੁਹਾਡੀ ਬਾਡੀ ਦੇ ਵਿੱਚ ਇੱਕ ਝਣਝਣਾਹਟ ਮਹਿਸੂਸ ਹੋਵੇਗੀ, ਤੁਹਾਨੂੰ ਇੰਜ ਲੱਗੇਗਾ ਕੋਈ ਊਰਜਾ ਤੁਹਾਡੀ ਬਾਡੀ ਦੇ ਵਿੱਚ ਬਹੁਤ ਤੀਵਰ ਗਤੀ ਦੇ ਨਾਲ ਗਤੀ ਕਰ ਰਹੀ ਹੈ। ਤੁਹਾਡੀ ਬਾਡੀ 'ਚ ਜਦੋਂ ਝਣਝਣਾਹਟ ਹੋਵੇਗੀ, ਤੁਹਾਨੂੰ ਪਸੀਨਾ ਵੀ ਆਵੇਗਾ। ਇੰਜ ਵੀ ਹੋ ਸਕਦਾ ਕਈ ਵਾਰ ਤੁਹਾਨੂੰ ਸਰਦੀ ਵੀ ਲੱਗ ਸਕਦੀ ਹੈ, ਠੰਡ ਵੀ ਮਹਿਸੂਸ ਹੋ ਸਕਦੀ ਹੈ। ਉਸ ਦੇ ਪਿੱਛੇ ਦਾ ਕਾਰਨ ਇਹ ਹੁੰਦਾ ਹੈ, ਜਦੋਂ ਤੁਸੀਂ ਸਰੀਰਕ ਤੌਰ ਤੇ ਕਿਤੇ ਨਾ ਕਿਤੇ ਕਮਜ਼ੋਰ ਹੁੰਦੇ ਹੋ ਤਾਂ ਤੁਹਾਨੂੰ ਸਰਦੀ ਮਹਿਸੂਸ ਹੋ ਸਕਦੀ ਹੈ। ਤੁਸੀਂ ਇਹ ਜਿਵੇਂ ਜਿਵੇਂ ਇਸ ਤਰ੍ਹਾਂ ਦੀ ਪ੍ਰਕਿਰਿਆ ਦੇ ਵਿੱਚ ਗੁਜ਼ਰੋਗੇ, ਜਦੋਂ ਤੁਸੀਂ ਜੜ ਚੱਕਰ ਤੋਂ ਸਵਾਧਿਸਥਾਨ ਚੱਕਰ, ਸਵਾਧਿਸਥਾਨ ਚੱਕਰ ਤੋਂ ਮਣੀਪੁਰਾ ਚੱਕਰ, ਜਿਹਨੂੰ ਅਸੀਂ ਨਾਭੀ ਚੱਕਰ ਬੋਲਦੇ ਹਾਂ, ਜਿਸ ਨੂੰ ਸੋਲਰ ਪਲੈਕਸ ਚੱਕਰ ਬੋਲਦੇ ਹਾਂ, ਉਸ ਚੱਕਰ ਤੱਕ ਆਵੋਗੇ ਤਾਂ ਤੁਹਾਡੀ ਨਾਭੀ ਦੇ ਉੱਤੇ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੋਵੇਗੀ। ਤੁਹਾਡੇ ਪੇਟ ਦੀਆਂ ਅੰਦਰ ਦੇ ਵਿਕਾਰ ਖਤਮ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਪੇਟ ਦੇ ਵਿੱਚੋਂ ਜਿਵੇਂ ਕੁਝ ਨਿਕਲ ਗਿਆ ਹੁੰਦਾ, ਇਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਸੋ ਇਸ ਚੱਕਰ ਨੂੰ ਐਕਟਿਵ ਕਰਨ ਦੇ ਲਈ, ਮਣੀਪੁਰਾ ਚੱਕਰ, ਸੋਲਰ ਪਲੈਕਸ ਚੱਕਰ ਨੂੰ ਐਕਟਿਵ ਕਰਨ ਦੇ ਲਈ ਤੁਹਾਨੂੰ ਰਮ ਮੰਤਰ ਦਾ ਜਾਪ ਕਰਨਾ ਹੋਵੇਗਾ। ਜਦੋਂ ਤੁਸੀਂ ਰਮ ਮੰਤਰ ਦਾ ਜਾਪ ਕਰੋਗੇ, ਤੁਹਾਡੀ ਨਾਭੀ ਦੇ ਉੱਤੇ ਚੋਟ ਪਵੇਗੀ। ਜਦੋਂ ਹੀ ਤੁਹਾਡੀ ਨਾਭੀ ਉੱਤੇ ਚੋਟ ਪਵੇਗੀ, ਜੇਕਰ ਤੁਹਾਡੇ ਪੇਟ ਦੇ ਵਿੱਚ ਸਮੱਸਿਆਵਾਂ ਹੋਣਗੀਆਂ ਤਾਂ ਤੁਹਾਡੀ ਢੂਈ, ਬੈਕ ਪੇਨ ਵੀ ਤੁਹਾਨੂੰ ਮਹਿਸੂਸ ਹੋ ਸਕਦਾ ਹੈ, ਤੁਹਾਨੂੰ ਥਕਾਨ ਮਹਿਸੂਸ ਹੋ ਸਕਦੀ ਹੈ। ਜਦੋਂ ਤੁਹਾਡਾ ਮਣੀਪੁਰਾ ਚੱਕਰ ਐਕਟਿਵ ਹੋਵੇਗਾ, ਤੁਹਾਡੇ ਅੰਦਰ ਦੇ ਡਰ ਖਤਮ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਊਰਜਾ ਭਰ ਜਾਵੇਗੀ। ਤੁਸੀਂ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ, ਸਮਾਜਿਕ ਤੌਰ ਤੇ ਆਪਣੇ ਆਪ ਨੂੰ ਤਰੋ ਤਾਜ਼ਾ ਮਹਿਸੂਸ ਕਰੋਗੇ। ਉਸ ਤੋਂ ਬਾਅਦ ਆਉਂਦਾ ਹੈ ਅਨਹੰਤਾ ਚੱਕਰ, ਜਿਸ ਨੂੰ ਹਾਰਟ ਚੱਕਰਾ ਵੀ ਬੋਲਦੇ ਹਨ। ਇਹ ਸਾਡੇ ਹਿਰਦੇ ਦੇ ਉੱਤੇ ਬਿਰਾਜਮਾਨ ਹੁੰਦਾ ਹੈ। ਇਸ ਦਾ ਰੰਗ ਹਰਾ ਗਰੀਨ ਹੁੰਦਾ ਹੈ। ਇਸ ਨੂੰ ਪ੍ਰੇਮ ਪਿਆਰ ਦਾ ਚੱਕਰ ਵੀ ਬੋਲਿਆ ਜਾਂਦਾ ਹੈ। ਜਦੋਂ ਤੁਹਾਡਾ ਇਹ ਚੱਕਰ ਐਕਟਿਵ ਹੋਵੇਗਾ ਤਾਂ ਉਦੋਂ ਤੁਹਾਡੇ ਵਿੱਚ ਇੱਕ ਊਰਜਾ ਦਾ ਬਹਾਵ ਆਵੇਗਾ, ਤੁਹਾਡੇ ਵਿੱਚ ਪਿਆਰ, ਦਇਆ ਭਾਵਨਾ ਆ ਜਾਵੇਗੀ, ਤੁਹਾਡੇ ਅੰਦਰ ਕਰੁਣਾ ਆ ਜਾਵੇਗੀ। ਤੁਸੀਂ ਸਮਾਜ ਦੇ ਪ੍ਰਤੀ, ਤੁਸੀਂ ਅੱਜ ਤੱਕ ਜੇਕਰ ਕਿਸੇ ਦਾ ਮਾੜਾ ਕਰ ਰਹੇ ਹੋਵੋਗੇ ਤਾਂ ਤੁਸੀਂ ਚੰਗਾ ਕਰਨਾ ਸ਼ੁਰੂ ਕਰ ਦੇਵੋਗੇ। ਹੁਣ ਮਣੀਪੁਰਾ ਚੱਕਰ ਦੇ ਅੱਠ ਪੱਤੀਆਂ ਹੁੰਦੀਆਂ ਹਨ, ਉਹ ਪੀਲੇ ਰੰਗ ਦਾ ਹੁੰਦਾ ਹੈ ਅਤੇ ਅਨਹੰਤਾ ਚੱਕਰ, ਹਿਰਦੇ ਚੱਕਰ, ਹਾਰਟ ਚੱਕਰ ਜਿਹੜਾ ਹੈ, ਇਸ ਦੀਆਂ ਬਾਰਾਂ ਪੱਤੀਆਂ ਹੁੰਦੀਆਂ ਹਨ, ਇਹ ਹਰੇ ਰੰਗ ਦਾ ਹੁੰਦਾ ਹੈ। ਇਸ ਦਾ ਜੋ ਤੱਤ ਹੈ ਉਹ ਵਾਯੂ ਦੱਸਿਆ ਜਾਂਦਾ ਹੈ, ਹਵਾ ਦੱਸਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਹੜਾ ਚੱਕਰ ਆਉਂਦਾ ਹੈ ਕੰਠ ਚੱਕਰ ਆਉਂਦਾ ਹੈ, ਜਿਹਨੂੰ ਵਸੂਧਾ ਚੱਕਰ ਵੀ ਬੋਲਦੇ ਹਨ, ਜਿਸ ਦੀਆਂ ਸੋਲਾਂ ਪੱਤੀਆਂ ਦਾ ਵਰਣਨ ਆਉਂਦਾ ਹੈ ਅਤੇ ਇਸ ਦਾ ਰੰਗ ਨੀਲਾ ਦੱਸਿਆ ਜਾਂਦਾ ਹੈ, ਸਮੁੰਦਰੀ ਨੀਲਾ।
ਅਤੇ ਇਹ ਚੱਕਰ ਜਦੋਂ ਸਾਡਾ ਐਕਟਿਵ ਹੁੰਦਾ ਹੈ ਤਾਂ ਸਾਡੀ ਭਾਸ਼ਾ ਦੇ ਵਿੱਚ ਮਿਠਾਸ ਆਉਣੀ ਸ਼ੁਰੂ ਹੋ ਜਾਂਦੀ ਹੈ, ਅਸੀਂ ਚੰਗੇ ਬੁਲਾਰੇ ਹੋ ਜਾਂਦੇ ਹਾਂ, ਸਾਡੇ ਅੰਦਰ ਇੱਕ ਖੁਸ਼ੀ ਦਾ ਅਨੁਭਵ ਹੁੰਦਾ ਹੈ, ਗਲੇ ਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਹਨ। ਜਦੋਂ ਇਹ ਚੱਕਰ ਐਕਟਿਵ ਕਰਨਾ ਹੈ, ਹਿਰਦੇ ਚੱਕਰ ਨੂੰ ਐਕਟਿਵ ਕਰਨ ਦੇ ਲਈ ਤੁਸੀਂ ਯਮ ਮੰਤਰ ਦਾ ਜਾਪ ਕਰਨਾ ਹੈ ਤੇ ਕੰਠ ਚੱਕਰ ਨੂੰ ਐਕਟਿਵ ਕਰਨ ਦੇ ਲਈ ਤੁਸੀਂ ਹਮ ਮੰਤਰ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਤੁਹਾਡਾ ਆ ਜਾਂਦਾ ਹੈ ਤੀਸਰਾ ਨੇਤਰ ਚੱਕਰ, ਆਗਿਆ ਚੱਕਰ, ਥਰਡ ਆਈ ਚੱਕਰ। ਆਗਿਆ ਚੱਕਰ ਤੋਂ ਭਾਵ ਤਾਂ ਅਸੀਂ ਭਵਿੱਖ ਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ ਨੂੰ ਸਮਝ ਸਕਦੇ ਹੋ, ਜਾਣ ਸਕਦੇ ਹੋ, ਆਪਣੇ ਵਿਚਾਰਾਂ ਨੂੰ ਆਪਣੇ ਵੱਸ ਵਿੱਚ ਕਰ ਸਕਦੇ ਹੋ, ਆਪਣੇ ਹਾਲਾਤਾਂ ਨੂੰ ਆਪਣੇ ਵੱਸ ਵਿੱਚ ਕਰ ਸਕਦੇ ਹੋ। ਆਗਿਆ ਤੋਂ ਭਾਵ ਆਰਡਰ, ਆਗਿਆ ਭਾਵ ਆਰਡਰ। ਇੱਕ ਤੁਸੀਂ ਸ਼ਿਸ਼ਟਾਚਾਰੀ ਇਨਸਾਨ ਬਣ ਜਾਂਦੇ ਹੋ, ਤੁਸੀਂ ਤੁਹਾਡੇ ਅੰਦਰ ਚੰਗੇ ਮਾੜੇ ਨੂੰ ਪਹਿਚਾਣ ਕਰਨ ਦੀ ਸ਼ਕਤੀ ਆ ਜਾਂਦੀ ਹੈ, ਚਿਹਰੇ ਪੜ੍ਹਨ ਦੀ ਸ਼ਕਤੀ ਆ ਜਾਂਦੀ ਹੈ, ਤੁਸੀਂ ਹਰ ਤਰ੍ਹਾਂ ਦੇ ਮਨੁੱਖ ਨੂੰ ਉਸਦੇ ਅੰਦਰ ਦੀਆਂ ਚੀਜ਼ਾਂ ਦੇ ਪਰਖ ਕਰਨ ਦੇ ਕਾਬਲ ਹੋ ਜਾਂਦੇ ਹੋ। ਜਿਹੜਾ ਤੀਸਰਾ ਨੇਤਰ ਚੱਕਰ ਹੈ, ਇਸ ਦੀਆਂ ਦੋ ਪੱਤੀਆਂ ਹੁੰਦੀਆਂ ਹਨ ਅਤੇ ਇਹ ਸਾਡੇ ਦੋਨਾਂ ਅੱਖਾਂ ਦੇ ਵਿਚਕਾਰ, ਸਾਡੇ ਮੱਥੇ ਦੇ ਉੱਤੇ, ਸਾਡੀਆਂ ਆਈਬ੍ਰੋਸ ਦੇ ਵਿਚਕਾਰ, ਸਿੱਲੀਆਂ ਦੇ ਵਿਚਕਾਰ ਇਹ ਚੱਕਰ ਵਿਰਾਜਮਾਨ ਹੁੰਦਾ ਹੈ। ਇਹ ਚੱਕਰ ਨੀਲਾ ਹੁੰਦਾ ਹੈ, ਪਰ ਜਦੋਂ ਅਸੀਂ ਧਿਆਨ ਦੇ ਵਿੱਚ ਇਸ ਵਿੱਚ ਉਤਰਦੇ ਹਾਂ ਤਾਂ ਸਾਨੂੰ ਸਫੇਦ ਸੁਨਹਿਰੀ ਕਲਰ ਦੀ ਰੋਸ਼ਨੀ ਦਿਖਾਈ ਦਿੰਦੀ ਹੈ। ਅਸੀਂ ਭਵਿੱਖ ਦੀ ਸ਼ਕਤੀਆਂ ਨੂੰ ਜਾਣਨ ਦੇ, ਭਵਿੱਖ ਦੀ ਘਟਨਾਵਾਂ ਵਿੱਚ ਅਸੀਂ ਉਤਰਨ ਦੇ ਕਾਬਿਲ ਹੋ ਜਾਂਦੇ ਹਾਂ ਜਦੋਂ ਸਾਡਾ ਤੀਸਰਾ ਨੇਤਰ ਚੱਕਰ ਐਕਟਿਵ ਹੁੰਦਾ ਹੈ। ਇਸ ਚੱਕਰ ਨੂੰ ਐਕਟਿਵ ਕਰਨ ਦੇ ਲਈ ਤੁਸੀਂ ਓਮ ਮੰਤਰ ਦਾ ਜਾਪ ਕਰਨਾ ਹੈ। ਇਹੀ ਚੱਕਰ ਸਾਡੇ ਨਿੱਜ ਘਰ ਦੇ ਚੱਕਰ ਦਾ ਦੁਆਰ ਮੰਨਿਆ ਜਾਂਦਾ ਹੈ, ਬ੍ਰਹਮ ਚੱਕਰ ਦਾ ਦੁਆਰ ਮੰਨਿਆ ਜਾਂਦਾ ਹੈ, ਬ੍ਰਹਮ ਦਾ ਦੁਆਰ ਮੰਨਿਆ ਜਾਂਦਾ ਹੈ। ਦਸਮ ਦੁਆਰ ਦਾ ਇਹ ਮੁੱਖ ਦਰਵਾਜ਼ਾ ਆਗਿਆ ਚੱਕਰ ਨੂੰ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਸਕਰੋਨ ਚੱਕਰ, ਜਿਸ ਨੂੰ ਸਹਸਰਾ ਚੱਕਰ ਵੀ ਬੋਲਦੇ ਆ, ਜਿਸ ਦੀਆਂ ਅਨੰਤ ਪੱਤੀਆਂ ਹੁੰਦੀਆਂ ਤੇ ਅਨੰਤ ਹੀ ਕਲਰ ਹੁੰਦੇ ਹਨ। ਇਹ ਬ੍ਰਹਿਮੰਡ ਦੇ ਵਿੱਚ ਜਾ ਖੁੱਲਦਾ ਹੈ, ਬ੍ਰਹਮ ਦੇ ਵਿੱਚ ਜਾ ਖੁੱਲਦਾ ਹੈ। ਜਦੋਂ ਅਸੀਂ ਇਸ ਚੱਕਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ ਤਾਂ ਸਾਡੇ ਮਾਨਸਿਕ, ਸਰੀਰਕ, ਆਤਮਿਕ, ਸਮਾਜਿਕ, ਆਰਥਿਕ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਸਾਡੇ ਜੀਵਨ ਚੋਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਨੂੰ ਇਹ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਸਾਡੇ ਜੀਵਨ 'ਚ ਇਹ ਚੀਜ਼ਾਂ ਹਨ ਕਿਉਂ।
ਸਾਨੂੰ ਇਹਨਾਂ ਚੀਜ਼ਾਂ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ, ਅਸੀਂ ਦੁਖੀ ਕਿਉਂ ਹਾਂ। ਸਾਨੂੰ ਇਹ ਪਤਾ ਲੱਗਣ ਲੱਗ ਜਾਂਦਾ ਅਸੀਂ ਬਿਮਾਰ ਕਿਉਂ ਹਾਂ। ਸਾਨੂੰ ਇਹ ਪਤਾ ਲੱਗਣ ਜਾਂਦਾ ਸਾਡਾ ਆਪਣਾ ਕੌਣ ਹੈ, ਬੇਗਾਨਾ ਕੌਣ ਹੈ। ਸਾਨੂੰ ਸਮਾਜਿਕ ਘਟਨਾਵਾਂ ਦੇ ਨਾਲ ਫਰਕ ਪੈਣਾ ਬੰਦ ਹੋ ਜਾਂਦਾ ਹੈ। ਕਿਸੇ ਨੇ ਤੁਹਾਡਾ ਮਾੜਾ ਕੀਤਾ, ਕਿਸੇ ਨੇ ਤੁਹਾਡਾ ਚੰਗਾ ਕੀਤਾ, ਤੁਹਾਡੇ ਲਈ ਇੱਕ ਬਰਾਬਰ ਹੋ ਜਾਂਦਾ ਹੈ। ਕੌਣ ਚੰਗਾ ਤੇ ਕੌਣ ਮਾੜਾ, ਇਹ ਚੀਜ਼ ਤੋਂ ਤੁਸੀਂ ਪਾਸੇ ਹੋ ਜਾਂਦੇ ਹੋ। ਜਦੋਂ ਤੁਸੀਂ ਸਹਸਤਰਾ ਚੱਕਰ, ਕਰੋਨ ਚੱਕਰ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹੋ, ਦਸ ਦਵਾਰ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹੋ। ਤੇ ਸਹਸਤਰਾ ਚੱਕਰ ਨੂੰ ਐਕਟਿਵ ਕਰਨ ਦਾ ਜੋ ਮੰਤਰ ਹੈ ਉਹ ਓਮ ਹੈ। ਹੁਣ ਆਪਾਂ ਇਸ ਦੇ ਅਭਿਆਸ ਦੇ ਲਈ, ਅਗਰ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਇਸ ਦਾ ਅਭਿਆਸ ਕਰੋ, ਇਸ ਤੋਂ ਪਾਰ ਉਤਰ ਜਾਵੋ, kundalini ਸ਼ਕਤੀ ਨੂੰ ਐਕਟਿਵ ਕਰ ਸਕੋ, ਆਪਣੀ ਊਰਜਾ ਨੂੰ ਐਕਟਿਵ ਕਰ ਸਕੋ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਹੁਣ ਇਹਨਾਂ ਚੱਕਰਾਂ ਨੂੰ ਸਮਝ ਕੇ, ਕੁੰਡਲਿਨੀ ਚੱਕਰ ਨੂੰ ਸਮਝ ਕੇ, ਕੁੰਡਲਿਨੀ ਅਭਿਆਸ ਕਰਕੇ ਅਸੀਂ ਜੀਵਨ ਦੀਆਂ ਅਦੁੱਤੀਆਂ ਸ਼ਕਤੀਆਂ ਨੂੰ ਜਾਣ ਸਕਦੇ ਹਾਂ, ਪਹਿਚਾਣ ਸਕਦੇ ਹਾਂ, ਅਸੀਂ ਭਵਿੱਖ ਨੂੰ ਸਵਾਰ ਸਕਦੇ ਹਾਂ, ਅਸੀਂ ਆਪਣੇ ਵਿਚਾਰਾਂ ਨੂੰ ਬਦਲ ਸਕਦੇ ਹਾਂ। ਸੋ ਮੈਨੂੰ ਆਸ ਹੈ ਤੁਸੀਂ ਇਸ ਤਰ੍ਹਾਂ ਅਭਿਆਸ ਕਰਕੇ ਆਪਣੇ ਜੀਵਨ ਨੂੰ ਬਦਲ ਸਕਦੇ ਹੋ, ਜੀਵਨ ਦੀਆਂ ਉਲਝਣਾਂ ਨੂੰ ਬਦਲ ਸਕਦੇ ਹੋ। ਤੁਸੀਂ ਜਦੋਂ ਹੀ ਆਪ ਇਹਨਾਂ ਚੱਕਰਾਂ ਦੇ ਵਿੱਚ ਉਤਰੋਗੇ, ਤੁਹਾਡਾ ਭਵਿੱਖ ਤੁਹਾਡੇ ਸਾਹਮਣੇ ਨਜ਼ਰ ਆਉਣ ਲੱਗ ਜਾਵੇਗਾ। ਤੁਸੀਂ ਪਿਛੋਕੜ ਦੇ ਵਿੱਚ, ਪਾਸਟ ਦੇ ਵਿੱਚ, ਬੀਤੇ ਹੋਏ ਸਮੇਂ ਦੇ ਵਿੱਚ ਕੀ ਕੀ ਗਲਤੀਆਂ ਕੀਤੀਆਂ ਹਨ, ਜਿਉਂ-ਜਿਉਂ ਤੁਸੀਂ kundalini ਸ਼ਕਤੀ ਨੂੰ ਐਕਟਿਵ ਕਰਦੇ ਜਾਓਗੇ, ਤੁਹਾਨੂੰ ਉਹਨਾਂ ਗਲਤੀਆਂ ਦਾ ਅਨੁਭਵ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਵੀ ਇਹ ਇਹ ਗਲਤੀਆਂ ਕਰਕੇ ਮੈਂ ਅੱਜ ਇਸ ਵਜ੍ਹਾ ਦੇ ਕਰਕੇ ਮੈਂ ਦੁੱਖ ਵਿੱਚ ਹਾਂ। ਪਾਸਟ ਵਿੱਚ ਬੀਤੀਆਂ ਹੋਈਆਂ ਮਾੜੀਆਂ ਘਟਨਾਵਾਂ, ਕੀਤੇ ਹੋਏ ਮਾੜੇ ਕਰਮਾਂ ਦੀ ਤੁਹਾਨੂੰ ਸਮਝ ਆਉਣੀ ਸ਼ੁਰੂ ਹੋ ਜਾਵੇਗੀ। ਤੁਸੀਂ ਆਪਣੇ ਜੀਵਨ ਨੂੰ ਬਦਲਣ ਦੇ ਕਾਬਲ ਹੋ ਜਾਵੋਗੇ ਤੇ ਕਿਸੇ ਦੇ ਹੋਰ ਦੇ ਜੀਵਨ ਨੂੰ ਵੀ ਬਦਲਣ ਦੇ ਕਾਬਲ ਹੋ ਜਾਵੋਗੇ। ਸੋ ਮੈਨੂੰ ਆਸ ਹੈ ਅੱਜ ਦਾ ਜੋ ਇਹ ਵਿਸ਼ਾ ਹੈ kundalini ਸ਼ਕਤੀ ਦੇ ਨਾਲ ਸੰਬੰਧਿਤ, ਕੁੰਡਲਿਨੀ ਊਰਜਾ ਦੇ ਨਾਲ ਸੰਬੰਧਿਤ, ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਸੋ ਆਪਾਂ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।